ਹੁਣ ਮੇਰੇ ਵੀਰ ਜੀ Jaswinder Singh Jandi, Fremont ਪ੍ਰਬੰਧਕ ਕਮੇਟੀ ਪ੍ਰਧਾਨ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਸਜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਏਡੀ ਵੱਡੀ ਬਖਸ਼ਿਸ਼ ਕੀਤੀ। ਇਹ ਜੋ ਗੁਰੂ ਘਰ ਹੈ, ਗੁਰੂ ਦਾ ਦਰਬਾਰ, ਸੁੰਦਰ ਮਹਿਲ, ਇਹ ਉਸਾਰਨ ਦਾ ਆਪ ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਉੱਦਮ ਦਿੱਤਾ ਅਤੇ ਆਪ ਸੰਗਤਾਂ ਨੂੰ ਅੱਜ ਇਸ ਖੁਸ਼ੀ ਦੇ ਮੌਕੇ ਤੇ ਦਰਸ਼ਨ ਦਿਦਾਰੇ ਦਿੱਤੇ। ਨਾਲ ਹੀ ਮੈਂ ਗੁਰੂ ਕੇ ਕੀਰਤਨੀਏ ਸਤਿਕਾਰਯੋਗ ਭਾਈ ਇੰਦਰਜੀਤ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਦੀ ਮੈਂ ਤਾਰੀਫ ਗੁਰੂ ਦੀ ਹਜ਼ੂਰੀ ਵਿੱਚ, ਕਹਿੰਦੇ ਕਿ ਕਿਸੇ ਦੀ ਤਾਰੀਫ ਨਹੀਂ ਕਰਨੀ ਚਾਹੀਦੀ, ਪਰ ਜੇ ਤੁਸੀਂ ਸੱਚ ਨਹੀਂ ਬੋਲਦੇ ਤਾਂ ਵੀ ਗੁਰੂ ਦੇ ਦੇਣਦਾਰ ਹੁੰਦੇ ਆ। ਇਹਨਾਂ ਤੇ ਏਡੀ ਬਖਸ਼ਿਸ਼ ਹੈ, ਗੁਰੂ ਕੇ ਕੀਰਤਨੀਏ ਸਾਰੇ ਹੀ ਵਧੀਆ, ਬਹੁਤ ਵਧੀਆ ਕੀਰਤਨ ਕਰਦੇ ਆ, ਪਰ ਸਭ ਤੋਂ ਮਹਿੰਗੀ ਬਾਣੀ ਜਿਹੜੀ ਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਕਿਤੇ ਬੈਠ ਕੇ ਇਹਨਾਂ ਤੋਂ ਸਰਵਣ ਕਰਕੇ ਦੇਖਿਓ, ਇਹਨਾਂ ਤੇ ਬੜੀ ਬਖਸ਼ਿਸ਼ ਹੈ। ਇਸੇ ਤਰ੍ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜੋ ਭਾਈ ਗੁਰਮੇਲ ਸਿੰਘ ਜੀ ਕੀਰਤਨ ਕਰਕੇ ਗਏ ਪਹਿਲਾਂ, ਉਹਨਾਂ ਤੇ ਵੀ ਬੜੀ ਬਖਸ਼ਿਸ਼ ਹੈ। ਇਸ ਗੁਰੂ ਘਰ ਦੇ ਕੀਰਤਨੀਏ ਭਾਈ ਦਲਵੀਰ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਅਤੇ ਗੁਰੂ ਘਰ ਦੇ ਮੁੱਖ ਸੇਵਾਦਾਰ ਜੋ ਗ੍ਰੰਥੀ ਸਿੰਘ ਨੇ ਭਾਈ ਹਰਨਾਮ ਸਿੰਘ ਜੀ, ਜਿਨ੍ਹਾਂ ਨੇ ਹਰ ਵੇਲੇ ਆਪ ਸੰਗਤਾਂ ਦੇ ਵਿੱਚ ਵਿਚਰਨਾ ਅਤੇ ਗੁਰੂ ਕੀ ਗੁਰਬਾਣੀ ਜਿਹੜੀ ਆ ਉਹ ਆਪ ਸੰਗਤਾਂ ਨੂੰ ਸਰਵਣ ਕਰਾਉਣੀ ਹੈ, ਸੋ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਹ ਜੋ ਪ੍ਰਬੰਧਕ ਵੀਰਾਂ ਨੇ ਉਪਰਾਲਾ ਕੀਤਾ ਤੇ ਗੁਰੂ ਕੀਆਂ ਸੰਗਤਾਂ ਨੇ, ਸੇਵਾਦਾਰਾਂ ਨੇ ਇਸ ਵਿੱਚ ਆਪਣਾ ਸ਼ਰਧਾ ਅਨੁਸਾਰ ਯੋਗਦਾਨ ਪਾਇਆ। ਜਿਵੇਂ ਸਤਿਕਾਰਯੋਗ ਬਲਵੀਰ ਸਿੰਘ ਰਾਗੀ ਬੋਲ ਕੇ ਗਏ ਆ, ਇਹਨਾਂ ਦੇ ਪਿਤਾ ਜੀ ਸਵਰਗਵਾਸੀ ਸਰਦਾਰ ਕਰਮ ਸਿੰਘ ਜੀ ਰਾਗੀ, ਜਿਨ੍ਹਾਂ ਤੋਂ ਅਸੀਂ ਵੀ ਅਸੀਸਾਂ ਲਈਆਂ, ਅਸੀਂ ਇਕੱਠੇ ਸੇਵਾ ਵੀ ਨਿਭਾਈ ਹੈ, ਕਾਫੀ ਚਿਰ ਸੇਵਾ ਨਿਭਾਉਂਦੇ ਰਹੇ ਫਰੀਮੌਂਟ।
ਸੋ ਬੜੇ ਹੀ ਗੁਰਮੁਖ ਪਿਆਰੇ ਸਨ ਤੇ ਉਹਨਾਂ ਤੋਂ ਅਸੀਂ ਵੀ ਬੜਾ ਕੁਝ ਸਿੱਖਿਆ। ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਸਰਦਾਰ ਅਜੈਬ ਸਿੰਘ ਜੀ, ਜਿਨ੍ਹਾਂ ਨੇ ਇਹ ਗੁਰੂ ਘਰ ਵਾਸਤੇ ਪਹਿਲਾਂ ਜੋ ਇਹ ਜ਼ਮੀਨ ਆ ਉਹਨਾਂ ਨੇ ਦਿੱਤੀ, ਗੁਰੂ ਨੇ ਉਹਨਾਂ ਤੋਂ ਸੇਵਾ ਲਈ। ਮੈਂ ਦੋ ਕੁ ਐਗਜ਼ਾਮਪਲਾਂ ਪਹਿਲਾਂ ਦੇਵਾਂਗਾ, ਫਿਰ ਮੈਂ ਅੱਗੇ ਵਧਾਂਗਾ। ਪੈਸੇ ਧਨ ਹੋਣਾ, ਬਹੁਤ ਲੋਕਾਂ ਕੋਲ ਬਹੁਤ ਬਹੁਤ ਧਨ ਹੈ। ਦਾਸ ਜਦੋਂ ਦਾ ਇੱਥੇ ਵਿਚਰਦਾ, ਕਈਆਂ ਕੋਲ ਇੰਨਾ ਧਨ ਆਇਆ, ਪਰ ਉਹਨਾਂ ਤੇ ਬਖਸ਼ਿਸ਼ ਨਹੀਂ। ਜੇ ਗੁਰੂ ਦੀ ਬਖਸ਼ਿਸ਼ ਹੋਵੇ ਤਾਂ ਸੇਵਾ ਫੇਰ ਹੀ ਕੀਤੀ ਜਾਂਦੀ ਹੈ। ਮੈਂ ਕਿਸੇ ਗੁਰੂ ਘਰ ਦਾ ਅੱਜ ਜ਼ਿਕਰ ਨਹੀਂ ਕਰਨਾ, ਪਰ ਮੈਂ ਗਿਆ ਉੱਥੇ ਇੱਕ ਨਾਲ ਨਵਾਂ ਦਰਬਾਰ ਹਾਲ ਜੋ ਨੀਂਹ ਪੱਥਰ ਰੱਖਣਾ ਸੀ, ਦਾਸ ਵੀ ਉੱਥੇ ਪਹੁੰਚਿਆ ਨੀਂਹ ਪੱਥਰ ਰੱਖਣ। ਤੇ ਜਦੋਂ ਪ੍ਰਬੰਧਕ ਉਗਰਾਹੀ ਵਾਸਤੇ ਤੁਰੇ, ਇੱਕ ਪਰਿਵਾਰ ਦੇ ਕੋਲ, ਉਹ ਇੱਥੇ ਕੈਲੀਫੋਰਨੀਆ ਦੀ ਘਟਨਾ ਹੈ, ਜਦੋਂ ਕਿਸੇ ਦੇ ਪਰਿਵਾਰ ਦੇ ਪਹਿਲੇ ਦੇ ਗਏ ਤੇ ਉਹਨਾਂ ਨੇ ਪੁੱਛਿਆ ਕਿ ਮਹਾਂਪੁਰਸ਼ੋ, ਇਸ ਦਾ ਕਿੰਨਾ ਕੁ ਖਰਚਾ ਹੈ, ਇਹ ਜਿਹੜਾ ਪ੍ਰੋਜੈਕਟ? ਉਹ ਕਹਿੰਦੇ 16 ਮਿਲੀਅਨ ਦਾ ਖਰਚਾ ਹੋਣਾ ਇਹ ਜੋ ਹਾਲ ਬਣਨਾ ਹੈ। ਉਹ ਇਕੱਲਾ ਹੀ ਇਨਸਾਨ ਕਹਿੰਦਾ, ਗੁਰੂ ਦਾ ਪਿਆਰਾ ਸਿੱਖ, ਕਿ ਹੁਣ ਤੁਸੀਂ ਹੋਰ ਨਾ ਉਗਰਾਹੀ ਕਰਨ ਜਾਇਓ, ਜੇ ਮੈਨੂੰ ਲੋੜ ਪਈ। ਉਸਨੇ ਇੱਕ ਹੋਰ ਪਰਿਵਾਰ ਦਾ ਨਾਂ ਲਿਆ ਜਿਨ੍ਹਾਂ ਕੋਲ ਬੜਾ ਧੰਨ ਵਾ, ਬੜੀ ਚੜ੍ਹਦੀ ਕਲਾ ਵਾਲੇ ਆ। ਕਹਿੰਦਾ ਜੇ ਮੈਨੂੰ ਲੋੜ ਪਈ ਤਾਂ ਮੈਂ ਉਹਨਾਂ ਤੋਂ ਕੁਛ ਹੈਲਪ ਲੈ ਲਊਂ, ਪਰ ਮੈਂ ਇਹ 16 ਮਿਲੀਅਨ ਦਾ ਜਿਹੜਾ ਤੁਹਾਡਾ ਪ੍ਰੋਜੈਕਟ ਹੈ ਇਕੱਲਾ ਹੀ ਸੇਵਾ ਕਰੂੰ। ਇਹ ਕੈਲੀਫੋਰਨੀਆ ਦੀ ਘਟਨਾ ਹੈ। ਜਦੋਂ ਖੋਲ੍ਹਿਆ ਜਾਵੇਗਾ ਹਾਲ, ਉਦੋਂ ਸੰਗਤ 'ਚ ਆ ਕੇ ਬੋਲਾਂਗੇ ਵੀ ਆਹ ਹਾਲ ਸੀ। ਫਿਰ ਮੈਂ ਗੁਰੂ ਘਰ ਫਰੀਮੋਂਟ ਦੀ ਇੱਕ ਘਟਨਾ ਦੱਸਣੀ ਆ। ਪਿਛਲੇ ਸਾਲ ਦੀ ਗੱਲ ਆ ਕਿ ਅਸੀਂ ਰੈਨੋਵੇਸ਼ਨ ਕੁਛ ਸ਼ੁਰੂ ਕੀਤੀ ਸੀ। ਅਸੀਂ ਸੰਗਤ ਦੇ ਵਿੱਚ ਜੋ ਕਾਰਪੇਟ ਚੇਂਜ ਕਰਨਾ ਸੀ, ਉਸ ਦੇ ਸੈਂਪਲ ਲੈ ਕੇ ਸਟੇਜ ਤੇ ਸੰਗਤ ਨੂੰ ਦੱਸਣਾ ਸੀ ਕਿ ਆਹ ਕਲਰ ਨੇ, ਅਸੀਂ ਬਾਹਰ ਰੱਖ ਦੇਣੇ ਆ, ਤੁਸੀਂ ਜਿਹੜਾ ਕਲਰ ਸਿਲੈਕਟ ਕਰੋਗੇ ਅਸੀਂ ਉਹ ਕਾਰਪੇਟ ਜਿਹੜਾ ਸੰਗਤ ਦੇ ਬੈਠਣ ਵਾਸਤੇ ਇੱਥੇ ਪਾ ਦਿਆਂਗੇ। ਜਦੋਂ ਸੈਂਪਲ ਲੈ ਕੇ ਅਸੀਂ ਸੰਗਤ 'ਚ ਸ਼ੋਅ ਕਰਕੇ ਬਾਹਰ ਨੂੰ ਮੁੜੇ ਤਾਂ ਇੱਕ ਸਾਡਾ ਵੀਰ ਜੋ ਧਾਲੀਵਾਲ ਪਰਿਵਾਰ ਦਾ ਉਹ ਲੜਕਾ ਤੇ ਉਹਨਾਂ ਦੀ ਨੂੰਹ ਰਾਣੀ ਦੋਵੇਂ ਜਣੇ ਮੱਥਾ ਟੇਕਣ ਜਾਂਦੇ ਜਾਂਦੇ ਮੁੜ ਪਏ।
ਕਹਿੰਦੇ, ਵੀਰ ਜੀ, ਤੁਸੀਂ ਕਾਰਪੇਟ ਚੇਂਜ ਕਰਨ ਲੱਗੇ ਆ? ਅਸੀਂ ਕਿਹਾ, ਹਾਂਜੀ ਜੀ, ਇਹ ਕਾਰਪੇਟ ਦੇ ਸੈਂਪਲ ਆ। ਉਹ ਕਹਿੰਦੇ, ਅਸੀਂ ਬਹੁਤ ਵਾਰੀ ਸੋਚਿਆ ਸੀ, ਮਨ 'ਚ ਸ਼ਰਧਾ ਸੀ ਕਿ ਜਦੋਂ ਕਾਰਪੇਟ ਚੇਂਜ ਕਰਨਾ ਅਸੀਂ ਸੇਵਾ ਲੈਣੀ ਆ। ਅਸੀਂ ਲਾਇਬ੍ਰੇਰੀ 'ਚ ਗਏ ਜਿੱਥੇ ਰਸੀਦ ਕੱਟਦੇ ਆ। ਅਸੀਂ ਕਿਹਾ, ਜੀ ਇਹ ਜਿਹੜਾ ਪ੍ਰੋਜੈਕਟ ਆ ਕਾਰਪੇਟ ਦਾ, ਐਸਟੀਮੇਟ ਲਿਆ, ਉਹ 1,18,000 ਦਾ ਐਸਟੀਮੇਟ ਹੈ। ਉਸ ਵੀਰ ਨੇ ਚੈੱਕ ਕੱਟਿਆ ਇਕੱਲੇ ਨੇ, 1,18,000 ਦਾ ਚੈੱਕ ਸਾਨੂੰ ਫੜਾਤਾ। ਤੇ ਅਸੀਂ ਕਿਹਾ ਵੀ ਰਸੀਦ ਕੱਟਣੀ। ਉਹ ਕਹਿੰਦਾ, ਮੈਨੂੰ ਰਸੀਦ ਦੀ ਲੋੜ ਨਹੀਂ। ਅਸੀਂ ਕਿਹਾ, ਤੈਨੂੰ ਸਰੋਪਾ ਦੇਣਾ, ਐਤਵਾਰ ਦਾ ਦੀਵਾਨ ਆ ਗੁਰਦੁਆਰੇ ਅੰਦਰ। ਕਹਿੰਦਾ, ਮੈਂ ਸਰੋਪਾ ਨਹੀਂ ਲੈਣਾ। ਅਸੀਂ ਕਿਹਾ, ਚਲੋ ਕੋਈ ਨਹੀਂ, ਜੇ ਸਰੋਪਾ ਨਹੀਂ ਲੈਣਾ ਅਸੀਂ ਤੇਰੇ ਘਰੇ ਆਵਾਂਗੇ, ਨਾਲੇ ਚਾਹ ਪਾਣੀ ਪੀ ਕੇ ਜਾਵਾਂਗੇ, ਨਾਲੇ ਤੇਰਾ ਸਤਿਕਾਰ ਕਰਕੇ ਜਾਵਾਂਗੇ ਸਰੋਪਾ। ਉਹ ਕਹਿੰਦਾ, ਘਰੇ ਆਓ, ਚਾਹ ਪਾਣੀ ਪੀਓ, ਸੇਵਾ ਕਰਾਂਗੇ, ਪਰ ਅਸੀਂ ਸਰੋਪਾ ਨਹੀਂ ਲੈਣਾ। ਇਹੋ ਜਿਹੀ ਜਿਹਦੇ ਤੇ ਬਖਸ਼ਿਸ਼ ਹੋਵੇ, ਫਿਰ ਇਹ ਗੁਰੂ ਦੇ ਮਹਿਲ ਇਹ ਸੁੰਦਰ ਜਿਹੜੇ ਆ, ਇਹ ਉਸਾਰੀ ਹੁੰਦੇ ਆ। ਸੋ ਮੈਨੂੰ ਬੜੀ ਖੁਸ਼ੀ ਆ। ਮੈਂ ਕੁਛ ਵਿਦੇਸ਼ੀ ਦੌਰੇ ਤੇ ਗਿਆ ਹੋਇਆ ਸੀਗਾ, ਆਸਟ੍ਰੇਲੀਆ, ਨਿਊਜ਼ੀਲੈਂਡ ਵੱਲ। ਮੈਨੂੰ ਮੇਰੇ ਵੀਰ ਸਰਦਾਰ ਬੂਟਾ ਸਿੰਘ ਹੋਣਾਂ ਦੀ ਕਾਲ ਆਈ। ਮੈਂ ਕਿਹਾ, ਜੀ ਮੈਂ ਉੱਦਾਂ ਵੈਸੇ ਪਹੁੰਚ ਜਾਣਾ, ਉਦਘਾਟਨ ਤੇ ਜ਼ਰੂਰ ਪਹੁੰਚਾਂਗੇ। ਇਹ ਵੀਰ ਸਰਦਾਰ ਬੂਟਾ ਸਿੰਘ ਜੀ, ਸਰਦਾਰ ਧਰਮਪਾਲ ਸਿੰਘ ਜੀ ਅਤੇ ਸਰਦਾਰ ਰਵਿੰਦਰ ਸਿੰਘ ਜੀ, ਇਹ ਸਾਡੇ ਪੁਰਾਣੇ ਮਿੱਤਰ ਆ। ਜੋ ਧਰਮਪਾਲ ਸਿੰਘ ਜੀ 90 ਸਮਥਿੰਗ, ਮੈਨੂੰ ਈਅਰ ਨਹੀਂ ਯਾਦ, ਇਹ ਸਾਡੇ ਪਾਸ ਗੁਰਦੁਆਰਾ ਸਾਹਿਬ ਫਰੀਮੌਂਟ ਵੀ ਰਹੇ ਆ ਅਤੇ ਬਾਕੀ ਇਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ, ਮੈਂ ਬਹੁਤਿਆਂ ਦੇ ਨਾਮ ਨਹੀਂ ਜਾਣਦਾ, ਪਰ ਇੱਧਰ ਜੋ ਸੰਗਤ ਵਸ ਰਹੀ ਆ, ਜਿਵੇਂ ਬਹੁਤ ਸਿੱਖ ਜਿਹੜੇ ਮੇਰੇ ਪੁਰਾਣੇ ਮਿੱਤਰ ਨੇ ਜਿਹੜੇ ਇਸ ਇਲਾਕੇ ਦੇ ਵਿੱਚ ਵਿਚਰਦੇ ਆ, ਮਿਲੇ ਵੀ ਅੱਜ, ਬੜੀ ਖੁਸ਼ੀ ਹੋਈ, ਵਧਾਈਆਂ ਦਿੱਤੀਆਂ। ਅਤੇ ਅਸੀਂ ਵੱਡੇ ਭਾਗ ਸਮਝਦੇ ਹਾਂ, ਅਸੀਂ ਆ ਕੇ ਸੈਂਟਾ ਰੋਜ਼ਾ ਗੁਰੂ ਘਰ ਦੇ ਦਰਸ਼ਨ ਕੀਤੇ ਅਤੇ ਗੁਰੂ ਕੀ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਾਡੇ ਅੱਜ ਫਰੀਮੌਂਟ ਗੁਰਦੁਆਰੇ ਬੜਾ ਉਹਨੇ ਜ਼ੋਰ ਲਾਇਆ ਸਾਡੇ ਨਾਲ ਦੇ ਸੇਵਾਦਾਰਾਂ ਨੇ ਵੀ ਡੀਏ ਜਿਹੜੀ ਆ ਆਲਾਮੀਡਾ ਕਾਉਂਟੀ ਦੀ, ਉਹ 12 ਵਜੇ ਪਹੁੰਚਣੀ ਆ। ਜੋ ਸਿੱਖਾਂ ਦੇ ਕੰਸਰਨ ਆ, ਪ੍ਰੋਬਲਮਾਂ ਆ, ਜਾਂ ਸਿੱਖ ਧਰਮ ਤੇ ਤਰ੍ਹਾਂ ਤਰ੍ਹਾਂ ਦੇ ਅਟੈਕ HAF ਵੱਲੋਂ, ਹਿੰਦੂ ਅਮਰੀਕਨ ਫਾਊਂਡੇਸ਼ਨ ਵੱਲੋਂ ਐਲੀਗੇਸ਼ਨ ਲਾਏ ਜਾਂਦੇ ਆ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਪ੍ਰੋਬਲਮ ਆ, ਤੇ ਡੀਏ ਨੇ ਆਉਣਾ, ਜਾਇਓ ਨਾ ਹੁਣ। ਮੈਂ ਕਿਹਾ, ਜੀ ਨਹੀਂ, ਨਾਲੇ ਮੈਂ ਜਾਣਾ ਸੈਂਟਾ ਰੋਜ਼ਾ, ਗੁਰੂ ਘਰ ਵੱਲੋਂ ਮੈਂ ਹਾਜ਼ਰੀ ਲਵਾ ਕੇ ਆਵਾਂਗਾ ਅਤੇ ਨਾਲੇ ਗੁਰੂ ਕੀ ਸੰਗਤ ਜਿਹੜੀ ਜਿਨ੍ਹਾਂ ਨੇ ਐਡਾ ਵੱਡਾ ਵਧੀਆ ਗੁਰਦੁਆਰਾ ਇੱਥੇ ਬਣਾਇਆ, ਉਹਨਾਂ ਦੇ ਦਰਸ਼ਨ ਕਰਾਂਗਾ। ਸੋ ਤੁਹਾਡਾ ਪਿਆਰ, ਪ੍ਰਬੰਧਕਾਂ ਦਾ ਸੱਦਾ ਪੱਤਰ, ਇਹਨਾਂ ਦਾ ਪਿਆਰ ਸਾਨੂੰ ਇੱਥੇ ਖਿੱਚ ਕੇ ਲਿਆਇਆ। ਮੈਂ ਆਪਣੇ ਜੰਡੀ ਪਰਿਵਾਰ ਵੱਲੋਂ, ਗੁਰਦੁਆਰਾ ਸਾਹਿਬ ਫਰੀਮੌਂਟ ਦੇ ਸਮੂਹ ਸੇਵਾਦਾਰ, ਸਿੱਖ ਪੰਚਾਇਤ ਦੇ ਮੈਂਬਰ ਅਤੇ ਜੋ ਮੇਰੇ ਨਾਲ ਵੀਰ ਆਏ ਨੇ, ਸੁਪਰੀਮ ਕੌਂਸਲ ਮੈਂਬਰ ਜੋ ਰਜਿੰਦਰ ਸਿੰਘ ਰਾਜਾ ਅਤੇ ਸਤਿਕਾਰਯੋਗ ਜੋ ਭਾਈ ਮਨਜੀਤ ਸਿੰਘ ਜੀ, ਜੋ ਧਰਮ ਪ੍ਰਚਾਰ ਦੀ ਸਾਡੀ ਪ੍ਰਬੰਧਕ ਕਮੇਟੀ ਵਿੱਚ ਆ, ਜੋ ਕਿ ਅੱਜ ਉਹਨਾਂ ਨੂੰ ਜੋ ਨਿਹੰਗ ਸਿੰਘ ਜਥੇਬੰਦੀ, ਜੋ ਜਥੇਦਾਰ ਰਾਜਾ ਰਾਜ ਸਿੰਘ ਜੀ ਅਰਬਾਂ ਖਰਬ, ਜੋ ਉਸ ਮੁੱਖ ਜਥੇਬੰਦੀ ਨੇ ਇਹਨਾਂ ਨੂੰ ਅਮਰੀਕਾ ਲੈਵਲ ਤੇ ਜਥੇਦਾਰੀ ਵੀ ਦਿੱਤੀ ਆ, ਇਹਨਾਂ ਨੂੰ ਮੁਖੀ ਬਣਾਇਆ ਹੈ। ਸੋ ਉਹ ਵੀ ਮੇਰੇ ਨਾਲ ਆਏ ਆ ਅਤੇ ਸਤਨਾਮ ਸਿੰਘ ਜੀ ਸਾਡੇ ਗੁਰੂ ਘਰ ਦੇ ਸੇਵਾਦਾਰ ਨਾਲ ਉਹ ਆਏ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹ ਮੈਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸੰਗਤ ਦਾ ਧੰਨਵਾਦ, ਗੁਰੂ ਕੇ ਕੀਰਤਨੀਆਂ ਦਾ, ਗੁਰੂ ਕੇ ਵਜ਼ੀਰ ਦਾ ਸਪੈਸ਼ਲ ਧੰਨਵਾਦ, ਉਹਨਾਂ ਸੇਵਾਦਾਰਾਂ ਦਾ ਜਿਨ੍ਹਾਂ ਤੇ ਬਖਸ਼ਿਸ਼ ਹੋਈ ਹੈ, ਤਿਲ ਫੁੱਲ ਆਪਣੀ ਕੱਢ ਕੇ ਇਸ ਗੁਰੂ ਘਰ ਦੀ ਸੇਵਾ ਕੀਤੀ ਹੈ। ਕਈ ਵਾਰ ਅਸੀਂ ਹਿਰਖ 'ਚ ਬਹੁਤ ਕੁਝ ਕਹਿ ਜਾਂਦੇ ਹਾਂ। ਜਦੋਂ ਗੁਰੂ ਘਰਾਂ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਉੱਥੇ ਹਰ ਇੱਕ ਬਹੁਤ ਬੰਦੇ ਆ ਜਿਨ੍ਹਾਂ ਦੀ ਸੋਚ ਇੰਨੀ ਕੁ ਆ, ਉਹ ਇਹ ਸੋਚਦੇ ਕਿ ਇੱਥੇ ਗੁਰੂ ਘਰ ਦੇ ਵਿੱਚ ਗੋਲਕ ਦੀ ਲੜਾਈ ਆ। ਮਹਾਰਾਜ ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਇਹ ਗੁਰੂ ਘਰ ਦੀ ਗੋਲਕ ਦੇ ਨਾਲ ਹੀ ਇਹ ਗੁਰੂ ਘਰ ਚੱਲਦੇ ਆ। ਮੈਂ ਇੱਕ ਐਗਜ਼ਾਮਪਲ ਹੋਰ ਦੇਣੀ ਆ। ਗੜ੍ਹਸ਼ੰਕਰ ਦੇ ਲਾਗੇ ਇੱਕ ਗੁਰਦੁਆਰਾ ਇੱਕ ਪਿੰਡ ਦੇ ਵਿੱਚ, ਮੈਨੂੰ ਹੁਣ ਯਾਦ ਭੁੱਲ ਗਿਆ, ਉੱਥੋਂ ਦੇ ਸਾਡੇ ਵੀਰ ਇੱਥੇ ਸਾਡੇ ਨਾਲ ਸੇਵਾ ਨਿਭਾਉਂਦੇ ਹੁੰਦੇ ਸੀ। ਉਹ ਕਹਿੰਦੇ ਵੀ ਉੱਥੇ ਇੱਕ ਮਹਾਂਪੁਰਸ਼ ਸੀਗੇ, ਜਦੋਂ ਗੁਰੂ ਘਰ ਦੀ ਉਸਾਰੀ ਕਰਨ ਲੱਗੇ, ਉਹਨਾਂ ਨੇ ਕਿਹਾ ਵੀ ਭਾਈ ਇਸ ਗੁਰੂ ਘਰ 'ਚ ਜਿਹੜਾ ਇੱਕ ਪੈਸਾ ਦਊਗਾ ਉਹਦੀ ਸੇਵਾ ਕਬੂਲ ਹੋਣੀ ਆ। ਉਹ ਦੱਸਦੇ ਕਿ ਉਸ ਪਿੰਡ ਦੇ ਵਿੱਚ ਬਹੁਤ ਵੱਡਾ ਸਥਾਨ ਬਣਿਆ ਆ, ਜਿਹੜਾ ਇੱਕ ਇੱਕ ਪੈਸੇ ਦੇ ਨਾਲ ਸੰਗਤ ਨੇ ਬਣਾਇਆ ਸੀ। ਸੋ ਇਹ ਬਖਸ਼ਿਸ਼ ਹੋਵੇ ਗੁਰੂ ਦੀ ਤੇ ਇਹ ਸੁੰਦਰ ਮਹਿਲ ਉਸਾਰੇ ਜਾਂਦੇ ਨੇ। ਮੈਂ ਇਹ ਗੁਰੂ ਦੀ ਹਜ਼ੂਰੀ 'ਚ ਬਚਨ ਕਰਦਾ ਕਿ ਜਦੋਂ ਵੀ ਸਾਡੇ ਕੋਲ ਜੋ ਹਜ਼ੂਰੀ ਰਾਗੀ ਆਉਂਦੇ ਆ ਜਾਂ ਚੰਗੇ ਕਥਾਵਾਚਕ ਆਉਂਦੇ ਆ, ਤਾਂ ਅਸੀਂ ਹੋਰ ਵੀ ਗੁਰਦੁਆਰਿਆਂ ਨਾਲ ਉਹਨਾਂ ਦੇ ਨਾਲ ਸ਼ੇਅਰ ਕਰਦੇ ਹਾਂ। ਅਤੇ ਜਦੋਂ ਵੀ ਇੱਥੋਂ ਦੀ ਸੰਗਤ ਨੂੰ, ਪ੍ਰਬੰਧਕਾਂ ਨੂੰ ਕਿਤੇ ਕੋਈ ਲੋੜ ਹੋਵੇ, ਚੰਗੇ ਪ੍ਰਚਾਰਕ ਸਾਡੇ ਕੋਲ ਆਉਣ ਜਾਂ ਤੁਹਾਡੇ ਕੋਲ ਆਉਣ, ਅਸੀਂ ਇੱਕ ਦੂਜੇ ਦੇ ਨਾਲ ਉਹ ਟ੍ਰੇਡ ਕਰਾਂਗੇ। ਹੋਰ ਸਾਡੇ ਲਾਇਕ ਕੋਈ ਕਿਸੇ ਤਰ੍ਹਾਂ ਦੀ ਵੀ ਸੇਵਾ ਹੋਵੇ ਸਾਨੂੰ ਦੱਸਣਾ। ਅਤੇ ਨਾਲ ਹੀ ਮੈਂ ਇੱਕ ਹੋਰ ਤੁਹਾਨੂੰ ਇੱਕ ਦੱਸ ਕੇ ਜਾਣਾ, ਭਾਵੇਂ ਅੱਜ ਦਾ ਇਹ ਵਿਸ਼ਾ ਨਹੀਂ, ਜੋ ਕਿ ਹਰ ਸਿੱਖ ਨੂੰ ਲੋੜ ਆ ਕਿ ਇੱਕ ਫਿਊਨਰਲ ਹੋਮ ਜਿਹੜਾ ਹੁੰਦਾ ਹੈ, ਉਸ ਵਿੱਚ ਅਸੀਂ ਗੁਰੂ ਦੀ ਪੰਜ ਪਾਤਸ਼ਾਹ ਕਹਿੰਦੇ ਨੇ ਸੁਖਮਨੀ ਸਾਹਿਬ 'ਚ, ਮਰਨਾ ਜੀਣਾ ਹੁਕਮ ਹੈ, ਭਾਣੇ ਆਵੇ ਜਾਏ। ਉਹਦੇ ਹੁਕਮ 'ਚ ਬੰਦਾ ਆਉਂਦਾ, ਉਹਦੇ ਹੁਕਮ ਦੇ ਵਿੱਚ ਚਲੇ ਜਾਂਦਾ। ਅਤੇ ਅਨੇਕਾਂ ਵਾਰ ਗੁਰੂਆਂ ਦੀ ਬਾਣੀ ਆ ਇਹ ਸਾਨੂੰ ਦਰਸਾਉਂਦੀ ਆ। ਮੈਂ ਇਹੋ ਜਿਹੇ ਕੇਸ ਦੇਖੇ ਆ ਕਿ ਇੱਕ ਭੈਣ ਦੀ ਕਾਲ ਆਈ, ਉਹਦੇ ਘਰ ਵਾਲਾ ਫਰੀਮੌਂਟ 40 ਕੁ ਸਾਲ ਦਾ ਹੀ ਸੀ, ਟੇਪਾਂ ਫ੍ਰੀ ਸੀਡੀਆਂ ਗੁਰਬਾਣੀ ਦੀਆਂ ਦਿੰਦਾ ਹੁੰਦਾ ਸੀ, ਉਹਨੂੰ ਕੈਂਸਰ ਹੋ ਗਿਆ ਅਤੇ ਉਹ 40 ਕੁ ਸਾਲ ਦੀ ਉਮਰ ਦੇ ਵਿੱਚ ਚੜ੍ਹਾਈ ਕਰ ਗਿਆ। ਮੈਨੂੰ ਸੈਨੋਜੀ ਤੋਂ ਕਾਲ ਆਉਂਦੀ ਆ ਭੈਣ, ਉਸ ਭੈਣ ਦੀ ਕਿ ਜੰਡੀ ਸਾਹਿਬ, ਤੁਹਾਡਾ ਸਿੰਘ ਚੜ੍ਹਾਈ ਕਰ ਗਿਆ, ਉਹਦੀ ਇੱਕ ਪੁਰਾਣੀ ਕਾਰ ਵਾ, ਉਹਨੂੰ ਵੇਚ ਕੇ ਉਹਦਾ ਸੰਸਕਾਰ ਕਰ ਦਿਓ। ਸੋ ਮੈਂ ਫੀਲ ਕੀਤਾ ਕਿ ਇਹੋ ਜਿਹੇ ਪਰਿਵਾਰ ਵੀ ਆ ਜਿਨ੍ਹਾਂ ਕੋਲ ਇਸ ਔਖੀ ਘੜੀ ਦੇ ਵਿੱਚ ਕੁਛ ਨਹੀਂ ਹੁੰਦਾ, ਇਹ ਮੌਤ ਹਰੇਕ ਨੂੰ ਆਉਣੀ ਆ। ਅਤੇ ਮੇਰਾ ਉੱਦਮ ਰਿਹਾ ਕਿ ਆਪਣਾ ਫਿਊਨਰਲ ਹੋਮ ਬਣਾਇਆ ਜਾਵੇ, ਪਰ ਸਾਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਜਿਹੜਾ ਆਪਣਾ ਬਣਾਈਏ। ਪਰ 25, 26, 30 ਸਾਲ ਤੋਂ ਦਾਸ ਨੇ ਇੱਕ ਪੈਕੇਜ ਲਿਆ ਹੋਇਆ, ਗੁਰਦੁਆਰਾ ਪੈਕੇਜ, ਹੇਵਰਡ ਚੈਪਲ ਦੇ ਵਿੱਚ, ਜਿੱਥੇ ਸਾਰੇ ਏਰੀਏ ਤੋਂ ਟਰੇਸੀ ਤੱਕ ਵੀ ਲੋਕ ਆ ਕੇ ਫਿਊਨਰਲ ਦਾ ਅਰੇਂਜ ਕਰਦੇ ਆ, ਉਹਦਾ ਲਾਭ ਲੈਂਦੇ ਆ। ਗੁਰਦੁਆਰਾ ਪੈਕੇਜ ਉਹਦਾ ਡਿਸਕਾਊਂਟਡ ਆ। ਇਸੇ ਤਰ੍ਹਾਂ ਮੈਂ ਵੱਖ-ਵੱਖ ਸਟੇਟਾਂ 'ਚ ਵੀ ਜਾ ਕੇ, ਸਿਆਟਲ ਜਾ ਕੇ, ਫੀਨਿਕਸ ਜਾ ਕੇ, ਹੁਣ ਟੈਕਸਸ ਜਾਣਾ। ਅਤੇ ਇਸ ਅਲਸਫਰੰਟੇ ਗੁਰਦੁਆਰਾ ਵਾਲੇ ਕਹਿੰਦੇ ਸੀ ਕਿ ਸਾਨੂੰ ਉੱਧਰ ਹੇਵਰਡ ਆ ਕੇ ਸੰਸਕਾਰ ਕਰਨਾ ਪੈਂਦਾ, ਸਾਨੂੰ ਇੱਧਰ ਕਰਾ ਕੇ ਦਿਓ। ਓਕਲੈਂਡ ਉਹਨਾਂ ਦਾ ਪੈਕੇਜ ਕਰਾ ਕੇ ਗੁਰਦੁਆਰੇ ਬੋਲ ਕੇ ਗਿਆ। ਸਨ ਬਰੂਨੋ ਵਾਲੇ ਕਹਿੰਦੇ ਸਾਨੂੰ ਉੱਧਰ ਕਰਾ ਕੇ ਦਿਓ, ਸਨ ਮਟਿਓ ਕਰਾ ਕੇ ਦਿੱਤਾ ਅਤੇ ਬਹੁਤ ਜਗ੍ਹਾ ਜਾ ਕੇ ਕਰਾਇਆ, ਸੈਕਰਾਮੈਂਟੋ ਕਰਾਇਆ। ਤੇ ਇਸ ਗੁਰੂ ਘਰ ਵਾਸਤੇ 6 ਮਹੀਨੇ ਪਹਿਲਾਂ ਦਾਸ ਨੇ ਇੱਕ ਪੈਕੇਜ ਇੱਥੇ ਤੁਹਾਨੂੰ ਲੈ ਕੇ ਦਿੱਤਾ 15-20 ਮਿੰਟ ਦੇ, ਜਿਸ ਦਾ ਪੈਕੇਜ $4150 ਵਿੱਚ ਹੈਗਾ। ਨਹੀਂ ਇੱਥੇ 13,000 ਤੋਂ ਘੱਟ ਨਹੀਂ ਲੱਗਦਾ। ਟਰੇਸੀ ਗੁਰੂ ਘਰ 'ਚ 13, ਉੱਥੇ ਜਿਹੜਾ ਚੈਪਲ ਆ 13,000 ਉਹ ਲੈਂਦੇ ਆ, ਉੱਥੇ ਕਹਿ ਕਹਾ ਕੇ 6,000 ਕੁਛ ਤੇ ਲਿਆਂਦੇ ਸੀ। ਇਹ ਲੋੜ ਹਰੇਕ ਇਨਸਾਨ ਨੂੰ ਪੈਂਦੀ, ਹਰੇਕ ਘਰ ਦੇ ਵਿੱਚ ਪੈਂਦੀ ਆ। ਸੋ ਮੈਂ ਕੁਝ ਸਮੇਂ ਬਾਅਦ ਉਸ ਚੈਪਲ ਵਾਲਿਆਂ ਨੂੰ ਲੈ ਕੇ ਤੁਹਾਡੇ ਨਾਲ ਇੰਟਰੋਡਿਊਸ ਕਰੂੰਗਾ ਜਾਂ ਮੈਂ ਪ੍ਰਬੰਧਕਾਂ ਨਾਲ ਮਿਲਾ ਦਊਂਗਾ। ਉਹ ਜ਼ਰੂਰ ਪੈਕੇਜ ਇੱਥੇ 15-20 ਮਿੰਟ ਤੇ ਚੈਪਲ ਆ, ਬਹੁਤ ਵਧੀਆ। ਸੋ ਉਹ ਜ਼ਰੂਰ ਧਿਆਨ 'ਚ ਰੱਖਣੀ ਆ, ਉਹਦਾ ਦੀ ਲਾਭ ਲੈਣਾ ਹੈ। ਸੋ ਬੋਲਦਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਗੁਰੂ ਗ੍ਰੰਥ ਅਤੇ ਗੁਰੂ ਪੰਥ ਦੋਵੇਂ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।